ਪੂਰੇ ਉੱਚੇ ਖੜ ਗੋਡੇ। ਚਲੋ ਮਾਰੋ ਹੁਣ ਡੰਡ, ਫੇਰ ਦੱਸਦਾ। ਚਲੋ। ਚੱਲ, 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 ਪੂਰੇ, ਪੂਰੇ, ਪੂਰੇ। ਪੂਰੇ ਸਪੀਡ ਨਾਲ ਮਾਰਿਆ ਕਰ। ਹਾਂ। ਤੁਹਾਨੂੰ ਬਣਾਉਣਾ ਪਲੇਅਰ ਆਪਾਂ ਹੌਲੀ ਹੌਲੀ ਹੁਣ। ਓਏ, ਤੂੰ ਨਹੀਂ ਮਾਰਦਾ ਓਏ। ਚਲੋ ਫੇਰ ਕਰੋ ਸ਼ੁਰੂ। ਤੂੰ ਆ ਓਏ ਹਰੀ, ਤੂੰ ਮਾਰਦਾ ਨਹੀਂ। ਚਲੋ, ਚਲੋ, ਤਾਂ ਉੱਚੇ ਖੜ ਗੋਡੇ। ਓ, ਗੋਡੇ ਤਾਂ ਖੜ। ਤਾਂ। ਹਾਂ, ਚਲੋ ਫੇਰ ਹੁਣ ਤੁਹਾਨੂੰ ਸਾਹ ਚੜ੍ਹੇ ਜਿਹੜਾ ਤੁਹਾਨੂੰ, ਭਲਕੇ ਕਰਾਂਗੇ ਤੁਹਾਨੂੰ ਸੂਤਰ। ਹਰੀ ਡੰਡ ਮਾਰ ਡੰਡ, ਥੱਲੇ ਸਿਰ ਲਾ। ਖਾ ਖਾ ਕੇ ਰੋਟੀਆਂ ਤੇ ਤੂੰ ਵੇਖ ਕਿਤਨਾ ਆਉਂਦਾ ਵੇ। ਚੱਲ, ਚੱਲ, ਚੱਲ। ਹੁਣ ਤੇ ਵੇ ਨਿੱਘਾ ਨਿੱਘਾ ਮਾਰੀ ਜਾਂਦਾ ਵੇ ਡੰਡ ਤੇਰੇ ਲਾਗੇ ਓਏ। ਹਰੀ, ਥੋੜ੍ਹੀ ਜਿਹੀ ਸ਼ਰਮ ਕਰ ਲਾ ਥੋੜ੍ਹੀ ਓਏ। ਓਏ ਅਰਕਾਂ ਕਿਤੇ ਦਈ ਜਾਣਾ ਥੱਲੇ ਓਏ। ਉਹ ਪਰਲਾ ਕਾਛੀ। ਚੱਲ। ਅਜੇ ਤੱਕ ਆਪਾਂ ਨੂੰ ਡੰਡ ਮਾਰਨੇ ਨਹੀਂ ਆਏ ਅੱਧਿਆਂ ਨੂੰ। ਸਿਆਲ ਬੜੇ ਆਨੰਦ ਲਾਏ ਤੁਸੀਂ ਹੁਣ। ਚਲੋ, ਚਲੋ ਫੇਰ। ਤਿੰਨ ਸੈੱਟ ਲਾਉਣੇ ਆਪਾਂ ਇਹਦੇ। ਖਾ ਕੇ ਪਿੰਨੀਆਂ ਤੇ ਹੁਣ ਵੇਖ ਕਿਤਨਾ ਕਰਦੇ, ਸਾਹ ਚੜ੍ਹਦਾ ਹੁਣ। ਸਾਹ ਚੜ੍ਹਦਾ, ਤਾਂਹ ਨੂੰ ਕਿੱਧਰ ਵਹਿੰਦੇ ਹੋ? ਚਲੋ ਫੇਰ, ਹਾਂ। ਹੁਣ ਅੱਠ ਲਾਉਣੇ, ਚਲੋ। ਛੇਤੀ ਛੇਤੀ ਲਾਇਆ ਕਰੋ। ਇੱਕ। ਹਾਂ। ਚੱਲ, ਚੱਲ ਟੇਢਿਆ। ਹੁਣ ਵੇ ਆਈ। ਥੱਲੇ ਮਾਰ ਡੰਡ, ਥੱਲੇ ਤੂੰ ਕਿਹੜਾ ਓਏ? ਚਲੋ, ਚਲੋ। ਚਲੋ, ਉੱਥੇ ਲਾ ਕੇ ਆਉਣਾ ਹੱਥ ਨੂੰ, ਜਿੱਥੇ ਉਹ ਪੁੱਟੀ ਆ ਮਿੱਟੀ, ਭੱਜ ਕੇ। ਚੱਲ, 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 ਚੱਲ। ਇੱਥੇ, ਇੱਥੇ। ਇਤਨਾ ਇਹਨਾਂ ਦਾ ਜ਼ੋਰ ਲੱਗ ਜਾਣਾ ਅੱਜ। ਹਵਾ, ਪੂਰੀ ਹਵਾ। ਵੇਖ ਕਿਤਨਾ ਵੇਖ, ਇਹ ਜੀਨ ਦੀਆਂ ਪੈਂਟਾਂ ਪਾ ਕੇ ਆ ਗਏ ਆ। ਹੁਣ ਤੁਸੀਂ ਤੇ ਐ ਆਏ ਜਿਹੜਾ ਵਾਂਢੇ ਵੂੰਢੇ ਆਏ ਜੋ ਨਾ। ਸਾਹ ਚੜ੍ਹ ਗਿਆ? ਵੇਖ ਓਏ, ਸਾਹ ਚੜ੍ਹਦਾ? ਲੈ। ਚਲੋ, ਚਲੋ। ਫੇਰ ਹੁਣ ਉਹ ਕੰਧ ਨੂੰ ਹੱਥ ਲਾ ਕੇ ਆਉਣਾ ਸਪੀਡ ਨਾਲ। ਚਲੋ, ਭੱਜ ਕੇ। ਆਵੇ ਭੱਜ ਗਿਆ ਵਾ। ਇੱਥੇ ਆਉਣਾ ਸਪੀਡ ਨਾਲ ਪੂਰਾ। ਇਸ ਤਰ੍ਹਾਂ ਤੁਹਾਡਾ ਜ਼ੋਰ ਲਵਾ ਦੇਣਾ ਆਪਾਂ।
ਓਏ ਹੱਥ ਲਾਓ ਸਾਰੇ। ਅੱਗੇ ਟਿੱਡਿਆ, ਕੀ ਆ ਤੈਨੂੰ? ਵੇਖ ਲਾ, ਆਉਂਦਾ ਕਿ ਨਹੀਂ? ਆ ਵੇਖ, ਆ ਆਇਆ ਈ ਅੱਗੇ ਸਾਰਾ ਨਿੱਕਾ। ਬੜੇ ਗੁੱਡੇ ਉਡਾਏ ਤੁਸੀਂ ਸਿਆਲ ਚ। ਬਰੇਟੇ ਵੀ ਖੇਡਣ ਡਏ ਪਏ ਹੋਣਾ ਕਿ ਛੱਡਦੇ ਕਿ ਨਹੀਂ ਹੁਣ? ਐਨ ਮੂੰਹ ਕਰੋ ਹਾਂ। ਹੁਣ ਸ਼ੁਰੂ ਹੋ ਗਈ ਤੁਹਾਡੀ। ਦੂਜੇ ਵੀ ਲਿਆਓ, ਲੱਭ ਲੁੱਭ ਕੇ ਕਿਹੜੇ ਆ। ਪੇਪਰ ਪੈ ਚੱਲੇ ਆ ਬਸ, ਤੇ ਮੁੜ ਕੇ ਵਿਹਲੇ ਹੀ ਆ ਤੁਸੀਂ ਹੁਣ। ਚਲੋ, ਚਲੋ, ਆਓ ਇੱਧਰ, ਇੱਥੇ ਆ ਜਾਓ। ਚਲੋ, ਆ ਜਾਓ, ਆ ਜਾਓ ਇੱਥੇ। ਤਾਂਹ ਨੂੰ ਕੀ ਓਏ? ਤੂੰ ਕਿਹੜਾ ਜਾਨਵਰ ਉੱਡ ਕੇ ਫੜ ਲੇਂਗਾ ਤੂੰ? ਚਲੋ ਹੁਣ ਤਾੜੀ ਵਾਲੀ ਕਰੋ ਐਕਸਰਸਾਈਜ਼, ਕਰੋ ਸ਼ੁਰੂ। ਹਾਂ, ਪੂਰਾ ਪੈਰ ਅੱਗੇ ਤਾਂਹ ਨੂੰ, ਹਾਂ, ਗੁੱਡ। ਮਾਰੋ ਤਾੜੀ ਹੁਣ, ਤਾੜੀ ਵੱਜਣੀ ਚਾਹੀਦੀ, ਆਵਾਜ਼ ਨਹੀਂ ਆਉਂਦੀ। ਹਾਂ, ਤਾੜੀ ਵਾਲੀ ਐਕਸਰਸਾਈਜ਼ ਰੱਖੀ ਇਹਦਾ ਨਾਂ। ਚਲੋ, ਪੂਰੀ ਤਾੜੀ ਨਹੀਂ ਵੱਜਦੀ। ਹਾਂ, ਗੁੱਡ ਓਏ। ਕਿਹੜੀ? ਓ ਚੱਲ ਚੱਲ, ਆ ਨਿੱਕਾ ਜਿਹਾ ਵੇਖ, ਨਾਲੇ ਤੁਸੀਂ ਜਾਨਵਰ ਵੇਖ ਲਓ ਕਿੰਨੇ ਨਾ ਤਾਂਹ ਨੂੰ। ਹੈਂ? ਚਲੋ ਸਾਹ ਲੈ ਲਓ ਇੱਕ ਵਾਰ ਫੇਰ। ਬੜੇ ਸਾਹ ਚੜ੍ਹਨ ਦਾ ਅੱਜ ਤੁਹਾਨੂੰ। ਹੁਣ ਸਾਹ ਲੱਥੂ ਕਿ ਨਹੀਂ ਤੁਹਾਡਾ? ਕੱਲ੍ਹ ਤੋਂ ਕਿੱਦਾਂ ਕਰਨੀ ਹੁਣ? ਤਾਂਹ ਨੂੰ ਮੂੰਹ ਕਰਕੇ ਆਉਣਾ, ਹੁਣ ਆਇਆ ਕਰੋ ਰੂਟੀਨ ਨਾਲ। ਪੇਪਰ ਉਹਨਾਂ 10ਵੀਂ ਵਾਲਿਆਂ ਦੇ ਵੀ ਪੈ ਚੱਲੇ ਆ ਬਸ, ਤੇ ਦੂਜਾ ਹੈਪੀ ਹੋਣਾਂ ਵੀ ਆ ਜਾਣਾ ਅੱਜ ਗੁਜਰਾਤ ਤੋਂ। ਤੇ ਰੇਤ ਪਈ ਆ, ਮੈਂ ਕਿਤੋਂ ਲੈ ਕੇ ਆਉਣੀ, ਫਿਰ ਉਹਦੇ 'ਚ ਪਾਈਏ, ਜੰਪ ਜੰਪ ਲਾਇਆ ਕਰੀਏ ਹੁਣ, ਠੀਕ ਆ? ਹੈਂ? ਬੂਟ ਬਾਟ ਸਾਂਭ ਕੇ ਰੱਖਿਆ ਕਿ ਨਹੀਂ ਸਿਆਲ 'ਚ, ਕਿ ਚੂਹੇ ਟੁੱਕ ਗਏ ਆ? ਹੈਂ? ਸਫਾਈ ਕੇ ਰੱਖੇ ਸਾਂਭ ਕੇ? ਚਲੋ ਤਾਂਹ ਫੇਰ ਹੋ ਜਾਓ। ਚਲੋ, ਚਲੋ, ਇੱਕ ਨਾ ਫੇਰ 20 ਦਾ ਸੈੱਟ ਲਾਉਣਾ ਤੂੰ ਯਾਰ ਕੀ। ਚਲੋ ਲਾਓ। ਹਾਂ, ਉਹੀ, ਉਹੀ। ਚਲੋ, ਕਰੋ, ਕਰੋ ਸ਼ੁਰੂ। ਹਾਂ, ਗੁੱਡ ਓਏ, ਤਾੜੀ। ਆਏ ਹਾਏ, ਆਏ ਹਾਏ। ਕਿਸੇ ਦੇ ਅੱਖ ਉੱਖ ਨਾ ਮਾਰ ਦਿਓ ਹੱਥ। ਪਾਸੇ ਰਹਿ ਬਚ ਕੇ ਇਹਨਾਂ ਤੋਂ।
ਚਲੋ ਹੁਣ ਹਾਫ ਬੈਠਕਾਂ ਲਾਉਣੀਆਂ ਹੁਣ। ਹਾਫ ਕਰ ਲਓ ਬੈਠਕਾਂ ਸ਼ੁਰੂ। ਹਾਫ, ਹਾਫ, ਹਾਂ। ਹਾਨੇ ਨਾ ਪੈਰ ਸਿੱਧੇ ਕਰੋ ਯਾਰ, ਐਂ ਪੈਰ ਸਿੱਧੇ ਕਰੋ। ਹਾਂ, ਗੁੱਡ। ਗੋਡੇ ਆ ਬਹਿਣਾ ਵਾ, ਪਛਾਂਹ ਨੂੰ ਕੁਰਸੀ ਨੂੰ ਬਹਿਣਾ ਵਾ। ਗਾਂਹ ਨੂੰ ਐਂ ਨਹੀਂ ਹੋਣਾ, ਝੁਕਣਾ ਨਹੀਂਗਾ, ਸਿੱਧੇ ਰਹਿਣਾ ਵਾ। ਹਾਂ, ਪਛਾਂਹ ਨੂੰ ਆ ਵੇ ਟੇਢਾ ਬਹਿੰਦਾ ਪਿਆ, ਟੇਢਾ। ਟੇਢੇ ਵੱਲ ਵੇਖ ਲਓ। ਹਾਂ, ਬਹਿ ਗਿਆ ਨਾ ਥੋੜ੍ਹਾ ਜਿਹਾ। ਹਾਂ। ਓਏ, ਛੇਤੀ ਬਹਿ ਵੀ ਕਰ, ਉੱਠਿਆ ਵੀ ਕਰ। ਹਾਂ। ਜ਼ੋਰ ਲੱਗਦਾ ਲੱਤਾਂ ਦਾ? ਓਏ, ਲੱਗਦਾ ਕਿ ਨਹੀਂ? ਲੱਗਦਾ ਵਾ? ਪਸੀਨਾ ਕਿਸ ਤਰ੍ਹਾਂ ਆ ਗਿਆ ਵਾ ਜੀ ਇੰਨਾ? ਕੀ ਗੱਲ ਹੋ ਗਈ? ਜ਼ੋਰ ਲੱਗਾ ਹੋਣਾ ਮੇਰੇ ਹਿਸਾਬ ਨਾਲ ਤੁਹਾਡਾ। ਚੱਲ ਹੁਣ ਜੰਪ ਜੇ ਲਾਈ ਦੇ ਹੁੰਦੇ ਜਿਹੜੇ ਇੱਕ ਬੈਠਕ ਨਾਲ, ਕੀ ਕਹਿੰਦੇ ਉਹਨੂੰ? ਨਾ। ਨਾ, ਨਾ, ਨਾ। ਇਹ ਤੇ ਚੱਲ, ਇਹ ਕਰ ਲਓ, ਚੱਲ। ਚੱਲ, ਚੱਲ, ਦੂਜੇ ਉਹ ਜੈਕ ਜੰਪ ਜੇ ਪਤਾ ਨਹੀਂ ਆਂਹਦੇ ਉਹਨੂੰ। ਐ ਰੁਕ, ਜਿਸ ਤਰ੍ਹਾਂ ਇਹਨੂੰ ਦੱਸੀ ਹਰਮਨ। ਹਾਂ, ਹਾਂ। ਚੱਲ। ਗੁੱਡ ਓਏ, ਇੰਚ ਜ਼ੋਰ ਨਹੀਂ ਲੱਗਦਾ ਮੈਨੂੰ ਜ਼ਿਆਦਾ ਤੁਹਾਡਾ। ਇੰਚ ਲੱਗਦਾ? ਆਏ ਹਾਏ ਹਾਏ। ਆਏ। ਸਹਿਜ ਬਹੀ ਜਾਂਦਾ, ਸਹਿਜ ਤੇਰਾ ਨਾਂ ਕੀ ਨਾਂ ਪੈ। ਚੱਲ, ਚੱਲ ਆ। ਓਏ, ਲਾ। ਚੱਲ ਵਧੀਆ ਵਾ। ਹੁਣ ਸਟ੍ਰੈਚਿੰਗ ਕਰ ਲਓ ਮਾੜੀ ਮੋੜ, ਠੀਕ ਆ? ਫੇਰ ਆਪਾਂ ਭਲਕੇ ਵੀ ਲਾਉਣਾ ਜ਼ੋਰ ਨਾ। ਹਾਂਜੀ, ਹਾਂਜੀ।